ਤੇ ਇਹ ਇਹ ਕੈਮਰਾ ਇੱਥੇ ਲੈ ਆਓ ਜੀ। ਇਹ ਆ ਗਿਆ ਜੀ ਸਾਡਾ ਪੀਠੀ ਵਾਲਾ ਕੁਲਚਾ, ਆਲੂ ਵਾਲਾ ਨਹੀਂ, ਪੀਠੀ ਵਾਲਾ ਕੁਲਚਾ। ਮੈਂ ਤੇ ਪਹਿਲੀ ਵਾਰੀ ਟਰਾਈ ਕਰਨ ਲੱਗਾ। ਇਹ ਦੇਖੋ ਜੀ, ਕ੍ਰਿਸਪੀਨੈਸ ਦੇਖੋ ਜੀ। ਆਏ ਹਾਏ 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 ਹਾਏ!
ਅੰਮ੍ਰਿਤਸਰ ਵਿੱਚ
ਇਹ ਪੀਠੀ ਵਾਲਾ ਕੁਲਚਾ ਪਹਿਲੀ ਵਾਰੀ ਮੈਂ ਟੇਸਟ ਕਰਨ ਲੱਗਾ, ਨਾ ਕਿਸੇ ਨੇ ਅੰਮ੍ਰਿਤਸਰ ਵਿੱਚ ਇਹਨੂੰ ਖਾਧਾ, ਉਹਨਾਂ ਨੇ ਟੇਸਟ ਕੀਤਾ ਨਾ।
ਤੇ ਇੱਥੋਂ ਦੀ Missi Roti ਵੀ ਬੜੀ ਬੈਸਟ ਹੈ। ਚਲੋ ਫਿਰ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਸਰ, ਹੈਗਾ ਪੀਠੀ ਵਾਲਾ ਕੁਲਚਾ।
ਠੀਕ ਹੈ।
ਦੇਖੋ, ਪੀਠੀ ਵਾਲਾ।
ਹਾਂਜੀ।
ਅੰਮ੍ਰਿਤਸਰ ਕੇ ਅੱਜ ਤੱਕ ਪੀਠੀ ਵਾਲਾ ਕੁਲਚਾ ਨਹੀਂ ਬਣਾਇਆ।
ਹਾਂਜੀ।
ਇਹਦੇ ਵਿੱਚ ਹਰ ਚੀਜ਼ਾਂ ਪੈਣਗੀਆਂ, ਤੁਹਾਡੇ ਸਾਹਮਣੇ ਬਣੇਗਾ।
ਠੀਕ ਹੈ ਜੀ।
ਦੇਖੋ, ਇਹ ਜਿਹੜੀ ਪੂਰੀ ਪੀਠੀ ਪੈਂਦੀ ਨਾ, ਪੂਰੀ ਹੋ ਗਈ ਮੂੰਗੀ ਦਾਲ।
ਹੂੰ।
ਇਹ ਪੀਠੀ ਪੈ ਗਈ।
ਹੂੰ।
ਇਹ ਹਰੀ ਮਿਰਚ ਪੈ ਗਈ ਵੀਰ ਜੀ।
ਹੂੰ।
ਇਹ ਅਦਰਕ ਪੈ ਗਿਆ।
ਹੂੰ।
ਇਹ ਗਰਮ ਮਸਾਲਾ ਪੈ ਗਿਆ।
ਹੂੰ।
ਇਹ ਗੋਭੀ ਪੈ ਗਈ ਵੀਰ ਜੀ।
ਹੂੰ।
ਇਹ ਪਿਆਜ਼ ਪੈ ਗਿਆ ਜੀ, ਪੈ ਗਿਆ ਵੀਰ ਜੀ। ਇਹ ਗਾਜਰ ਪੈ ਗਈ ਹੈ।
ਹੂੰ।
ਇਹ ਚੁਕੰਦਰ ਪੈ ਗਈ ਹੈ।
ਭਾਜੀ, ਸਵਾਦ ਵੀ ਲੱਗੇਗਾ ਪੀਠੀ ਦਾ ਕਿ ਨਹੀਂ?
ਭਾਜੀ, ਨਹੀਂ ਸਵਾਦ ਲੱਗੇਗਾ, ਪੈਸੇ ਡਬਲ ਮਿਲ ਜਾਣਗੇ, ਡਬਲ ਮਿਲ ਜਾਣਗੇ। ਚੀਜ਼ ਖਾ ਕੇ ਵੇਖੋ ਭਾਜੀ। ਕੁਲਚਾ ਸ਼ੁਰੂ ਕੀਤਾ ਜੇ, ਨਵੀਂ ਵੈਰਾਈਟੀ ਸ਼ੁਰੂ ਕੀਤੀ ਜੇ, ਤੁਸੀਂ ਖਾ ਕੇ ਵੇਖੋਗੇ, ਚੀਜ਼ ਦਾ ਪਤਾ ਲੱਗੇਗਾ।
ਹਾਂਜੀ। ਅੱਛਾ ਜੀ।
ਐਵੇਂ ਮੂੰਹ ਜ਼ਬਾਨੀ ਗੱਲ ਨਹੀਂ ਹੋਏਗੀ। ਇਹਨੂੰ ਪੰਦਰਾਂ ਮਿੰਟ ਲੱਗਣੇ ਮੈਸ਼ ਹੋਣ ਲੱਗੇ ਆ, ਤਾਂ ਪੀਠੀ ਨਰਮ ਹੋਣੀ ਹੈ ਤੇ ਨਰਮ ਖਾ ਕੇ ਉਹਦਾ ਖਸਤਾਪਨ ਆਏਗਾ ਤੁਹਾਨੂੰ ਨਾਲ।
ਹਾਂਜੀ।
ਤੇ ਪੀਠੀ ਨਾਲ ਨਾ ਦਹੀਂ, ਪੀਠੀ ਨਾਲ ਆਏਗਾ ਦਹੀਂ।
ਦਹੀਂ।
ਛੋਲੇ ਨਹੀਂ ਆਣੇ ਤੇ ਨਾਲ ਦੇਸੀ ਘੀ ਉੱਪਰ ਲੱਗੇਗਾ।
ਮਤਲਬ ਪੀਠੀ ਨਾਲ ਹੋਰ ਵੀ ਸਵਾਦ ਵੱਧ ਜਾਣਾ ਹੈ।
ਵੱਧ ਜਾਣੇ ਆ, ਹਾਂ ਭਾਜੀ। ਅੰਮ੍ਰਿਤਸਰ ਚ ਇਹ ਕੋਈ ਬਣਾਉਂਦਾ ਕੁਲਚਾ, ਪੀਠੀ ਵਾਲਾ ਕੁਲਚਾ ਕੋਈ ਨਹੀਂ ਬਣਾਉਂਦਾ। ਉਹਨੂੰ ਲੱਗਦੀ ਮਿਹਨਤ ਬਹੁਤ ਜ਼ਿਆਦਾ, ਠੀਕ ਹੈ ਨਾ? ਅੱਜ ਕੱਲ੍ਹ ਜਿਹਦੀ ਦੁਕਾਨ ਪੰਜਾਹ ਕੁਲਚੇ ਲੈਣਗੇ, ਸੌ ਕੁਲਚੇ ਉਹਨਾਂ ਨੂੰ ਬਣਾਇਆ, ਮੈਦਾ ਮੁੱਦਾ ਸਭ ਕੁਝ ਬਣਾਇਆ, ਲਾਇਆ ਤੇ ਦਿੱਤਾ। ਇਹਨੂੰ ਮਿਹਨਤ ਵੀ ਲੱਗਦੀ ਹੈ। ਦੇਖੋ, ਤੁਹਾਡੇ ਹੁਣ ਪਿਸਣਾ ਪਿਆ ਨਾ, ਜੋ ਖਾਓਗੇ ਤੁਹਾਨੂੰ ਕਿਸ ਨਾਲ ਨਜ਼ਰ ਆਏਗਾ ਚੀਜ਼ ਦਾ। ਅਗਰ ਲੈਣੇ ਪੰਜਾਹ ਰੁਪਏ ਤੇ ਸਵਾਦ ਤਿੰਨ ਸੌ ਵਾਲਾ ਆਏਗਾ ਤੁਹਾਨੂੰ।
ਉਹ ਵਾਹ ਜੀ ਵਾਹ!
ਹਾਂ।
ਭਾਈ, ਹੋ ਗਿਆ, ਅੱਧਾ ਘੰਟਾ ਹੋ ਗਿਆ ਰੱਖੇ ਹੋਏ। ਹੁਣ ਪੇੜੇ 'ਚ ਭਰਨ ਲੱਗਾ ਭਾਈ। ਆਹ ਥੱਪਦਾ ਕੁਲਚਾ ਹੁਣ ਲੱਗਣ ਲੱਗਾ ਤੰਦੂਰ ਦੇ ਵਿੱਚ। ਆਹ ਮਸਾਲੇ ਲਾਤੇ, ਖੜੇ ਮਸਾਲੇ, ਤੇ ਆਹ ਲਾਤੀ ਮੇਥੀ ਉੱਤੇ। ਮੇਥੀ ਲਾਤੀ, ਹੁਣ ਚੱਲਾ ਤੰਦੂਰ 'ਚ।
ਭਾਜੀ, ਕੁਲਚਾ ਤੇ ਆਮ ਕੁਲਚੇ ਵਾਂਗ ਹੀ ਲੱਗਣਾ ਹੈ, ਕੋਈ ਫਰਕ ਨਹੀਂ ਹੋਣਾ? ਨਹੀਂ।
ਤੇ ਤੁਸੀਂ ਖਾ ਕੇ ਵੇਖੋ ਪਹਿਲੇ ਇੱਕ ਵਾਰੀ।
ਹਾਂਜੀ।
ਤੇ ਫਿਰ ਪਤਾ ਲੱਗਣਾ ਤੁਹਾਨੂੰ। ਚੱਲਾ ਭਾਈ ਤੰਦੂਰ 'ਚ, ਲੱਗ ਗਿਆ ਕੁਲਚਾ, ਹੁਣ ਬਾਲਣ ਲੱਗਾ, ਦਸ ਮਿੰਟ 'ਚ ਆ ਜਾਊਗਾ। ਮਿੱਠੇ ਸੇਕ 'ਚ ਲਾਏ ਬਿਲਕੁਲ। ਆ ਭਾਈ Missi Roti ਲਾਉਣ ਲੱਗਾ।
ਇਹ ਭਾਜੀ, ਤੁਸੀਂ ਬੇਸਨ ਕਿਹੜੀ ਕੰਪਨੀ ਦਾ ਪਾਉਂਦੇ ਹੋ?
ਇਹ ਭਾਈ ਪੂਜਾ ਬੇਸਨ ਹੈਗਾ।
ਅੱਛਾ, ਕੋਈ ਆਮ ਚਾਲੂ ਕੰਪਨੀ ਨਹੀਂ ਵਰਤੀ ਦੇ?
ਨਹੀਂ ਨਹੀਂ ਭਾਈ। ਆ ਗਈ ਹਰੀ ਮਿਰਚ ਭਾਈ, ਆ ਚੁਕੰਦਰ ਹੈਗੀ ਭਾਈ, ਤੇ ਆ ਗਿਆ ਪਿਆਜ਼, ਤੇ ਆ ਗਈ ਆ ਗਾਜਰ, ਤੇ ਆ ਗਏ ਖੜੇ ਮਸਾਲੇ, ਤੇ ਆ ਗਈ ਕਸਤੂਰੀ ਮੇਥੀ। ਉੱਤੋਂ ਪੈਣਾ ਨਮਕ, ਨਮਕ ਨਮਕ ਭਾਈ, ਤੇ ਆ ਲਾਲ ਮਿਰਚ ਆ ਭਾਈ, ਘਿਓ ਵੀ ਪੈਣਾ, ਤੇ ਆ ਗਿਆ ਦਹੀਂ ਭਾਈ।
ਹੈਂ, ਦਹੀਂ ਕਿਉਂ ਪਾਉਂਦੇ ਪਏ ਭਾਜੀ?
ਦਹੀਂ ਭਾਈ ਨਰਮ ਵਾਸਤੇ ਆ।
ਅੱਛਾ, ਨਰਮ ਹੋ ਜਾਂਦੀ ਰੋਟੀ।
ਹਾਂਜੀ ਭਾਈ।
ਉਹ ਵਾਹ ਜੀ!
ਇਹ ਕੁਲਚਾ ਆ ਗਿਆ ਜੀ ਪੀਠੀ ਵਾਲਾ। ਇਹਨੂੰ ਬਣਾਉਣ ਕੇ ਮਿਹਨਤ ਬੜੀ ਲੱਗਦੀ ਹੈ, ਕਾਫੀ ਮਿਹਨਤ ਲੱਗਦੀ ਹੈ। ਇਹ ਕੋਈ ਬਣਾ ਨਹੀਂ ਸਕਦਾ। ਇਹਨੂੰ ਖਾ ਕੇ ਟਰਾਈ ਕਰਕੇ ਵੇਖੋ, ਫਿਰ ਪਤਾ ਲੱਗੇਗਾ ਚੀਜ਼ ਦਾ। ਪੀਠੀ ਦਾ ਕੁਲਚਾ ਤਿਆਰ ਜੇ।
ਹਾਂਜੀ।
ਦੇਸੀ ਘਿਓ ਨਾਲ ਤਿਆਰ ਜੇ, ਨਾਲ ਦਹੀਂ ਹੈ, ਛੋਲੇ ਵੀ ਲੈ ਸਕਦਾ।
ਠੀਕ ਹੈ ਜੀ।
ਪੰਜਾਹ ਰੁਪਏ ਕੁਲਚਾ ਹੈ। ਇਹਨੂੰ ਬਣਾਉਣ ਕੇ ਮਿਹਨਤ ਬੜੀ ਲੱਗਦੀ ਹੈ। ਅੱਧਾ ਘੰਟਾ ਇਹਨੂੰ ਪਿੱਠੀ ਗੁੰਨਣ ਲੱਗਿਆ, ਮੈਸ਼ ਕਰਨ ਲੱਗਿਆ ਹੁੰਦੀ ਹੈ।
ਹਾਂਜੀ।
ਜੇ ਖਾ ਕੇ ਵੇਖੇਗਾ, ਦੁਬਾਰਾ ਇੱਥੇ ਹੀ ਆਏਗਾ। ਚੈਲੰਜ ਹੈ, ਕੋਈ ਨਹੀਂ ਬਣਾ ਸਕਦਾ। ਇਹਨੂੰ ਮਿਹਨਤ ਬਹੁਤ ਲੱਗਦੀ ਹੈ। ਅਜੇ ਸੁੱਕਾ ਧਨੀਆ, ਖੜਾ ਧਨੀਆ, ਗੋਭੀ, ਹਰ ਚੀਜ਼ ਪੈਣੀ ਆ, ਮਸਾਲੇ ਪੂਰੇ ਪੈਣੇ ਆ, ਪੀਠੀ ਪੈਣੀ ਹੈ, ਪੀਠੀ ਨੂੰ ਮੈਸ਼ ਹੋਣਾ, ਮੈਸ਼ ਹੋਏਗਾ।
ਹਾਂਜੀ।
ਤੁਸੀਂ ਖਾ ਕੇ ਵੇਖੋ, ਨਹੀਂ ਲੱਗੇਗਾ ਡਬਲ ਪੈਸੇ ਲੈ ਲੈਣਾ, ਕੋਈ ਦਿੱਕਤ ਨਹੀਂ। ਜੈ ਸ਼ੰਕਰ ਦੁਕਾਨ ਹੈ, ਫਤਿਹਗੜ੍ਹ ਚੂੜੀਆਂ ਠਾਕੁਰ ਜੀ ਬਾਹਰ।